ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਵੀ ਪਤਾ ਲੱਗ ਹੀ ਗਿਆ ਹੋਊਗਾ ਭਾਈ ਸੰਦੀਪ ਸਿੰਘ ਨੇ ਜੋ ਕਾਰਨਾਮਾ ਕੀਤਾ, ਬਹੁਤ ਵਧੀਆ ਕੀਤਾ। ਭਾਈ ਸੰਦੀਪ ਸਿੰਘ ਰਾਮਗੜੀਆ, ਰਾਮਗੜੀਆਂ 'ਚ ਆਉਂਦੇ ਨੇ ਉਹ। ਬਹੁਤ ਵਧੀਆ ਕਾਰਜ ਕੀਤਾ ਉਹਨਾਂ ਨੇ, ਜਿਨ੍ਹਾਂ ਨੇ ਪੁਲਿਸ ਮੁਕਾਬਲੇ ਝੂਠੇ ਬਣਾਏ ਸੀ। ਇਹ ਸਬ ਇੰਸਪੈਕਟਰ ਸੀ ਕੋਈ ਸੂਬਾ ਸਿੰਘ ਸੀ, ਕੋਈ ਇੰਦਰ ਇੰਦਰਜੀਤ ਸਿੰਘ ਸ਼ਾਇਦ ਕੋਈ ਨਾਂ ਸੀ, ਇੱਕ ਡੀ ਐਸ ਪੀ ਸੀ ਕੋਈ, ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾ ਕੇ ਮੁੰਡੇ ਮਾਰੇ ਸੀ ਅਤੇ ਉਹਨਾਂ ਦਾ ਚੰਗਾ ਛਿਤਰੋਲ ਕੀਤਾ ਉੱਥੇ ਜੇਲ੍ਹ 'ਚ ਹੀ। ਸਾਨੂੰ ਤਾਂ ਮਾਣ ਆ ਭਰਾਵਾ ਵੀ ਬਹੁਤ ਵਧੀਆ ਕੀਤਾ। ਇਹ ਇਹ ਤੁਹਾਨੂੰ ਪਤਾ ਰੱਬ ਜਦੋਂ ਡਾਂਗ ਨਹੀਂ ਮਾਰਦਾ ਸਿੱਧੀ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਮਾਰਦਾ। ਨਾਲੇ ਉਮਰ ਕੈਦ ਦੀ ਸਜ਼ਾ ਹੋਈ ਆ, ਨਾਲੇ ਭੁਗਤਣਗੇ ਹੁਣ। ਅਤੇ ਰਾਮਗੜੀਆ ਉਹ ਹੀ ਆ, ਜੱਸਾ ਸਿੰਘ ਰਾਮਗੜੀਆ, ਜਿਨ੍ਹਾਂ ਨੇ ਦਿੱਲੀ ਦਾ ਤਖਤ ਪੁੱਟ ਕੇ ਨਾਲ ਲਿਆਂਦਾ ਸੀ ਅੰਮ੍ਰਿਤਸਰ ਸਾਹਿਬ। ਇਹ ਉਹੀ ਨੇ ਸੁੱਖਾ ਸਿੰਘ, ਮਹਿਤਾਬ ਸਿੰਘ ਰਾਮਗੜੀਆ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਸੀ। ਰਾਮਗੜੀਆ ਮਿਸਲ ਬਹੁਤ ਤਗੜੀ ਹੋਈ ਆ। ਹੁਣ ਭਾਈ ਸੰਦੀਪ ਸਿੰਘ ਨੇ ਵੀ ਜਿਹੜਾ ਕਾਰਜ ਕੀਤਾ, ਬਹੁਤ ਤਗੜਾ ਕੀਤਾ। ਪਹਿਲਾਂ ਸੁਧੀਰ ਸੂਰੀ ਨੂੰ ਗੱਡੀ ਚਾੜ੍ਹਿਆ ਉਹਨਾਂ ਨੇ, ਜਿਹੜਾ ਬਸ ਗਲਤ ਬੋਲਦਾ ਸ਼ਬਦਾਵਲੀ, ਉਹਨੂੰ ਗੱਡੀ ਚਾੜ੍ਹ ਕੇ ਉਹ ਵੀ ਕੇਸ ਹਜੇ ਚੱਲਣ ਡਿਆ। ਹੁਣ ਇਹ ਵੀ ਕਾਰਨਾਮਾ ਕਰਤਾ, ਬਹੁਤ ਵਧੀਆ ਕੀਤਾ। ਬਹੁਤ ਮੁੰਡੇ ਮਾਰੇ ਚੁੱਕ ਚੁੱਕ ਫੇਕ ਮੁਕਾਬਲਿਆਂ 'ਚ, ਝੂਠੇ ਮੁਕਾਬਲਿਆਂ 'ਚ। ਧੰਨਵਾਦ ਕਰੋ ਸਾਰੇ ਹੀ ਭਾਈ ਸੰਦੀਪ ਸਿੰਘ ਸਨੀ ਰਾਮਗੜੀਆ, ਬਹੁਤ ਤਗੜਾ ਕਾਰਜ ਕੀਤਾ ਉਹਨਾਂ ਨੇ। ਹੁਣ ਅਜੇ ਤੇ ਬਚ ਗਏ ਆ, ਕੀ ਪਤਾ ਅੱਗੇ ਫੇਰ ਹੋ ਜੇ ਕੋਈ ਕਾਰਨਾਮਾ, ਅੱਗੇ ਫੇਰ ਗੱਡੀ ਚਾੜ੍ਹ ਦੇਣਾ ਉਹਨੂੰ। ਭਾਈ ਸੰਦੀਪ ਸਿੰਘ ਸਨੀ ਰਾਮਗੜੀਆ ਨੇ ਬਹੁਤ ਵਧੀਆ ਕਾਰਜ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।